ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ। ਤਾਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੀ ਸਾਧ ਸੰਗਤ ਨੂੰ ਸ਼੍ਰੀ ਸ੍ਰਿਸ਼ਟੀ ਕਰਤਾ ਸ਼੍ਰੀ ਵਾਲਮੀਕ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਚਾਹਵੇ ਨਾ ਤੇ ਹਵਾਵਾਂ ਦੇ ਵੀ ਸਾਹ ਰੋਕ ਸਕਦਾ ਉਹ। ਇੰਨੀ ਸੁਪਰੀਮ ਪਾਵਰ, ਇੰਨੀ ਤਾਕਤ ਹੈ ਪਰਮਾਤਮਾ ਦੇ ਵਿੱਚ। ਸੰਸਾਰ ਦਾ ਮਾਲਿਕ।
ਇੱਥੇ ਵਾਲਮੀਕ ਜੀ ਦਾ ਆਸ਼ਰਮ ਹੋਇਆ ਕਰਦਾ ਸੀ ਅਤੇ ਮਾਤਾ ਸੀਤਾ ਜੀ ਵੱਲੋਂ ਆਪਣੇ ਦੋ ਪੁੱਤਰਾਂ ਲਵ ਅਤੇ ਕੁਸ਼ ਦਾ ਜਨਮ ਵੀ ਇਸੇ ਸਥਾਨ ਤੇ ਹੋਇਆ ਹੈ। ਤੇ ਅੱਜ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਤਾਂ ਸਮੂਹ ਸੰਗਤਾਂ ਨੂੰ ਉਸ ਦੀ ਲੱਖ ਲੱਖ ਵਧਾਈ ਹੋਵੇ। ਇਸ ਮੌਕੇ ਮਹਾਨ ਸ਼ਖਸੀਅਤਾਂ, ਪੋਲੀਟੀਕਲ ਪਾਰਟੀਆਂ ਅਤੇ ਹੋਰ ਲੋਕਾਂ ਨੇ ਵਾਲਮੀਕ ਜੀ ਦੇ ਸਥਾਨ ਤੇ ਨਤਮਸਤਕ ਕੀਤਾ। ਤਸਵੀਰਾਂ ਵਿੱਚ ਤੁਸੀਂ ਸੋਨੀਆ ਮਾਨ ਜੀ ਅਤੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਮੈਡਮ ਜੀ ਨੂੰ ਦੇਖ ਰਹੇ ਹੋ।
ਔਰ ਅੱਜ ਜਿੰਨੇ ਵੀ ਲੋਕੀ ਇੱਥੇ ਆਏ ਹੈ, ਇਕੱਠੇ ਹੋਏ ਹੈ, ਉਹਨਾਂ ਦੀਆਂ ਸਾਰੀਆਂ ਸਾਰੀ ਸ਼ੁਭਕਾਮਨਾਵਾਂ ਦੇਣ ਵਾਸਤੇ ਆਏ ਹੈ ਔਰ ਕੁਝ ਆਪਣੀ ਮਨੋਕਾਮਨਾਵਾਂ ਲੈ ਕੇ ਆਏ, ਉਹਨਾਂ ਸਾਰਿਆਂ ਦੀਆਂ ਸੰਪੂਰਨ ਹੋਣ। ਅੱਜ ਅਸੀਂ ਇੱਥੇ, ਉਵੇਂ ਤਾਂ ਸਾਡੇ ਸੀਐਮ ਸਾਹਿਬ ਨੇ ਆਉਣਾ ਸੀਗਾ, ਬਟ ਅੱਜ ਉਹ ਨਹੀਂ ਆ ਪਾਏ, ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈ ਥੋੜ੍ਹੀ, ਤੇ ਈਟੀਓ ਸਾਹਿਬ ਆ ਰਹੇ ਨੇ, ਸਾਡੇ ਮਿਨਿਸਟਰ ਨੇ, ਡੀਸੀ ਮੈਮ ਸਾਡੇ ਨਾਲ ਹੈਗੇ ਨੇ ਇੱਥੇ, ਅਸੀਂ ਉਹਨਾਂ ਦਾ welcome ਕਰਨ ਵਾਸਤੇ ਇੱਥੇ ਖੜ੍ਹੇ ਹਾਂ। ਔਰ ਰਾਮ ਤੀਰਥ ਮੰਦਿਰ ਦੀ ਜੋ ਇੱਕ ਧਾਰਮਿਕ ਵੈਲਿਊ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਔਰ ਮੈਂ ਬਹੁਤ ਲੱਕੀ ਹਾਂ ਕਿ ਮੈਂ ਰਾਜਾ ਸਾਂਸੀ ਹਲਕੇ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਔਰ ਰਾਮ ਤੀਰਥ ਜਿਹੜਾ ਹੈ ਉਹ ਰਾਜਾ ਸਾਂਸੀ ਦੇ ਵਿੱਚ ਪੈਂਦਾ ਹੈ ਔਰ ਪਹਿਲੀ ਵਾਰੀ ਮੈਨੂੰ ਇਸ ਮੌਕੇ ਦੇ ਉੱਤੇ ਆਉਣ ਦਾ ਮੌਕਾ ਮਿਲਿਆ ਹੈ ਔਰ ਪਹਿਲੀ ਵਾਰੀ ਮੈਂ ਇਹ ਜਿਹੜਾ ਦਿਨ ਹੈ ਉਹ ਮਨਾ ਰਹੀ ਹਾਂ ਔਰ ਇੱਥੇ ਖੜ੍ਹੀ ਹਾਂ ਤੁਹਾਡੇ ਸਾਹਮਣੇ।
ਥੋੜਾ ਪਿੱਛੇ ਹੋ ਜਾਓ। ਆਪ ਪਿੱਛੇ ਕਰਿਓ ਭਾਈ ਜੀ।
ਭਾਜੀ, ਥੋੜਾ ਪਿੱਛੇ, ਪਿੱਛੇ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਰਿਆਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਹੀ ਇੱਕ ਪਾਵਨ ਅਵਸਰ ਹੈ ਤੇ ਮੈਂ ਨਾਲ ਹੀ ਇਹ ਵੀ ਪ੍ਰੇਅਰ ਕਰਦੀ ਹਾਂ, ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੀ ਹੁਣ ਪਿਛਲੇ ਦਿਨੀਂ ਹੀ ਕੁਦਰਤੀ ਆਫਤ ਹੋਈ, ਹੜ੍ਹ ਆਏ, ਜਿਹੜੇ ਪਰਿਵਾਰ ਉਹਦੇ ਵਿੱਚ ਪ੍ਰਭਾਵਿਤ ਹੋਏ, ਉਹਨਾਂ ਨੂੰ ਵੀ ਭਗਵਾਨ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ ਦੀ ਬਲ ਬਖਸ਼ਣ ਤੇ ਮੈਂ ਉਹਨਾਂ ਲਈ ਵੀ ਅਰਦਾਸ ਅੱਜ ਕਰਦੀ ਹਾਂ। ਬਹੁਤ ਧੰਨਵਾਦ ਜੀ।
ਠੀਕ ਹੈ ਮੈਡਮ।
ਵਾਲਮੀਕ ਤੀਰਥ ਅੰਮ੍ਰਿਤਸਰ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਹਲਕਾ ਬਾਬਾ ਬਕਾਲਾ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਅੰਮ੍ਰਿਤਸਰ ਸਾਊਥ ਤੋਂ ਐਮਐਲਏ ਡਾਕਟਰ ਇੰਦਰਬੀਰ ਜੀ ਨਿੱਝਰ ਸਾਹਿਬ, ਸਾਡੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਜੀ ਰਿੰਟੂ ਸਾਹਿਬ, ਰਾਜਾ ਸਾਂਸੀ ਤੋਂ ਸਾਡੇ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਸਸੀ ਵਿੰਗ ਨੂੰ ਰਿਪਰੈਜ਼ੈਂਟ ਕਰ ਰਹੇ ਸ਼੍ਰੀ ਰਵਿੰਦਰ ਹੰਸ ਜੀ, ਇੰਦਰਪਾਲ ਜੀ, ਡਾਕਟਰ ਸਾਹਿਬ ਮੁਖਵਿੰਦਰ ਜੀ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਅੱਜ ਪਹੁੰਚੇ ਹੋ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਯਾਦ ਕਰੀਏ। ਜੋ ਬੋਲੇ ਸੋ ਨਿਰਭੈ। ਮਹਾਰਾਜ ਕੀ ਜੈ। ਅੱਜ ਸਾਡੇ ਵਾਸਤੇ ਬੜਾ ਵੱਡਾ ਦਿਨ ਆ, ਪਵਿੱਤਰ ਦਿਹਾੜਾ ਹੈ। ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਆ। ਉਹਨਾਂ ਦੀ ਦੇਣ ਸਮਾਜ ਪ੍ਰਤੀ ਕਿਸੇ ਤੋਂ ਅੱਖੋਂ ਪਰੋਖੇ ਨਹੀਂ ਆ, ਸਭ ਆਪਾਂ ਜਾਣਦੇ ਆ। ਉਹਨਾਂ ਨੇ ਮਹਾਨ ਰਮਾਇਣ ਦੀ ਰਚਨਾ ਕਰਕੇ ਸਾਨੂੰ ਆਦਰਸ਼ਵਾਦੀ ਜੀਵਨ ਜੀਣ ਦੀ ਪ੍ਰੇਰਨਾ ਦਿੱਤੀ, ਹੱਕ ਸੱਚ ਤੇ ਚੱਲਣ ਦੀ ਪ੍ਰੇਰਨਾ ਦਿੱਤੀ ਤੇ ਸਾਡੇ ਇਸ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਸਾਡੀਆਂ ਕੀ ਭੂਮਿਕਾਵਾਂ ਨੇ, ਕੀ ਰੋਲ ਨੇ, ਬਤੌਰ ਪੁੱਤ ਸਾਡਾ ਕੀ ਰੋਲ ਆ, ਬਤੌਰ ਪਤਨੀ ਕੀ ਰੋਲ ਆ, ਬਤੌਰ ਭਰਾ ਕੀ ਰੋਲ ਆ, ਸਭ ਉਹਨਾਂ ਨੇ ਸਾਨੂੰ ਜੀਵਨ ਜਾਚ ਜਿਹੜੀ ਆ ਉਹ ਸਿਖਾਈ। ਆਤਮ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣੇ ਹੱਕਾਂ ਬਾਰੇ ਗੱਲ ਕਰਨੀ ਔਰ ਖਾਸ ਤੌਰ ਤੇ ਇਸਤਰੀ ਸਮਾਜ ਦੀ ਨੂੰ ਮਾਣ ਸਤਿਕਾਰ ਦੇਣਾ ਉਹਨਾਂ ਦੇ ਖਾਸ ਸਿੱਖਿਆਵਾਂ ਦੇ ਵਿੱਚ ਆ। ਡਾਕਟਰ BR Ambedkar ਸਾਹਿਬ ਨੇ ਵੀ ਕਿਹਾ ਸੀਗਾ ਕਿ ਜੇ ਕਿਸੇ ਸਮਾਜ ਦੀ ਤਰੱਕੀ ਦੇਖਣੀ ਹੋਵੇ ਤੇ ਫਿਰ ਸਾਨੂੰ ਉਸ ਸਮਾਜ ਦੀਆਂ ਇਸਤਰੀਆਂ ਕਿੰਨੀਆਂ ਕੁ ਪੜ੍ਹੀਆਂ ਲਿਖੀਆਂ ਨੇ, ਉਹਨਾਂ ਦੇ ਅਧਿਕਾਰ ਕੀ ਨੇ, ਜੀਵਨ ਜਾਚ ਕੀ ਆ, ਉੱਥੋਂ ਸਾਨੂੰ ਉਸ ਸਮਾਜ ਬਾਰੇ ਪਤਾ ਲੱਗ ਜਾਂਦਾ। ਅੱਜ ਸਾਡਾ ਸਮਾਜ ਪੜ੍ਹਾਈ ਲਿਖਾਈ ਪੱਖੋਂ ਕਾਫੀ ਪਿੱਛੇ ਆ। ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਕਿ ਅੱਜ ਜੇ ਅਸੀਂ ਤਰੱਕੀ ਦੀਆਂ ਲੀਹਾਂ ਦੇ ਵਿੱਚ ਪਿੱਛੇ ਗਏ ਆ ਤੇ ਸਭ ਤੋਂ ਜ਼ਿਆਦਾ ਰੋਲ ਇਸ ਜਿਹੜੀ ਘਾਟ ਇਹੋ ਹੀ ਰਹੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਉੱਚ ਪਾਏ ਦੀ ਤਾਲੀਮ ਜਿਹੜੀ ਆ ਉਹ ਨਹੀਂ ਦਵਾ ਸਕੇ। ਜਦੋਂ ਵੀ ਭਗਵਾਨ ਵਾਲਮੀਕ ਜੀ ਦਾ ਸਰੂਪ ਦੇਖਦੇ ਆ, ਉਹਨਾਂ ਦੇ ਹੱਥ ਦੇ ਵਿੱਚ ਕਲਮ ਆ। ਕਲਮ ਇਸ ਗੱਲ ਦੀ ਪ੍ਰਤੀਕ ਆ ਕਿ ਜਦ ਤੱਕ ਸਾਡੇ ਸਮਾਜ ਦੇ ਬੱਚਿਆਂ ਦੇ ਹੱਥ ਦੇ ਵਿੱਚ ਕਲਮ ਨਹੀਂ ਆਉਂਦੀ, ਭਾਵ ਕਿ ਉਹ ਪੜ੍ਹਾਈ ਲਿਖਾਈ ਨਹੀਂ ਕਰਦੇ, ਉਦੋਂ ਤੱਕ ਸਮਾਜ ਦੀ ਜਿਹੜੀ ਤਰੱਕੀ ਆ ਉਹ ਵੀ ਸੰਭਵ ਨਹੀਂ ਹੋ ਸਕਦੀ। ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੂੰ ਵੀ ਦੇਖਦੇ ਆ, ਉਹਨਾਂ ਦੇ ਹੱਥ ਦੇ ਵਿੱਚ ਸੰਵਿਧਾਨ ਆ, ਉਹ ਵੀ ਇਸ ਗੱਲ ਦਾ ਪ੍ਰਤੀਕ ਆ ਕਿ ਜਦੋਂ ਤੱਕ ਅਸੀਂ ਆਪਣੀਆਂ ਪਾਰਲੀਮੈਂਟ ਤੱਕ, ਆਪਣੇ ਸੰਵਿਧਾਨ ਤੱਕ, ਆਪਣੀਆਂ ਬੁੱਕਸ ਤੱਕ ਪਹੁੰਚ ਨਹੀਂ ਕਰਦੇ, ਉਦੋਂ ਤੱਕ ਸਮਾਜ ਜਿਹੜਾ ਆ ਉਹ ਅੱਗੇ ਨਹੀਂ ਵੱਧ ਸਕਦਾ। ਸਾਡੇ ਐਮਐਲਏ ਹਲਕਾ ਅਟਾਰੀ ਤੋਂ ਆਏ ਸੀਗੇ, ਉਹਨਾਂ ਦੀ ਸਿਹਤ ਥੋੜ੍ਹੀ ਖਰਾਬ ਹੋਣ ਕਰਕੇ ਉਹ ਜਲਦ ਪਹਿਲਾਂ ਹਾਜ਼ਰੀ ਉਹਨਾਂ ਨੇ ਲਵਾ ਲਈ ਆ। ਸੰਧੂ ਸਾਹਿਬ ਵੀ ਆ ਰਹੇ ਨੇ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੀ ਭਾਈਚਾਰੇ ਦੀ ਡਿਊਟੀ ਲਗਾਈ, ਉਹਨਾਂ ਆਉਣਾ ਸੀਗਾ, ਕੁਝ ਅਹਿਮ ਰੁਝੇਵਿਆਂ ਕਰਕੇ ਉਹ ਅੱਜ ਨਤਮਸਤਕ ਨਹੀਂ ਹੋ ਸਕੇ। ਮੈਂ ਉਹਨਾਂ ਵੱਲੋਂ, ਆਪਣੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਮੈਂ ਵਾਲਮੀਕ ਪ੍ਰਗਟ ਦਿਵਸ ਦੀ ਸਾਰੀ ਸਾਧ ਸੰਗਤ ਨੂੰ ਇੱਥੇ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸੀ ਜਿਹੜੀ ਸਾਡੀ ਸਾਧ ਸੰਗਤ ਆ, ਉਹਨਾਂ ਨੂੰ ਮੈਂ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਭਗਵਾਨ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਉਹ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਆਸ਼ੀਰਵਾਦ ਦੇਣ, ਬਲ ਤੇ ਬੁੱਧੀ ਬਖਸ਼ਣ ਕਿ ਅਸੀਂ ਇਸ ਤਰ੍ਹਾਂ ਕੌਮ ਦੀ, ਦੇਸ਼ ਦੀ ਸੇਵਾ ਜਿਹੜੀ ਆ ਉਹ ਕਰਦੇ ਰਹੀਏ। ਜਿੰਨੇ ਵੀ ਜਾਣੇ ਤੁਸੀਂ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਤੁਹਾਡਾ ਆਇਆ ਇੱਕ ਇੱਕ ਕਦਮ ਸਿਰ ਮੱਥੇ ਕਬੂਲ। ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਜਿਹੜਾ ਆ ਉਹ ਪ੍ਰਾਪਤ ਕਰਦੇ ਰਹੀਏ ਔਰ ਅੱਗੇ ਜਿਹੜਾ ਆ ਉਹ ਵਧਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਬਹੁਤ ਬਹੁਤ ਧੰਨਵਾਦ।
ਥੋੜੀ ਥੋੜੀ ਪਿੱਛੇ ਪਿੱਛੇ ਹੋ ਕੇ ਚੱਲੀਏ ਭਾ।
ਤੂੰ ਨਾ ਪਿੱਛੇ ਕਰਨ ਲਈ ਸਾਨੂੰ ਸਾਰੇ।
ਰਾਵਣ ਦਾ ਵਧ ਕੀਤਾ, ਉਹਦਾ ਵਧ ਉਹ ਛੋਟੇ ਛੋਟੇ ਬੱਚਿਆਂ ਤੋਂ ਕਰਾਉਂਦਾ।
ਇੱਧਰ ਆਓ ਯਾਰ। ਸਰ, ਇੱਕ ਮਿੰਟ। ਸਰ, ਪਲੀਜ਼ ਸਾਹਮਣੇ। ਪੱਲਵ sir, please. Pallav sir, please ਸਾਹਮਣੇ। ਐਸਡੀਐਮ ਸਾਹਿਬ, ਪਲੀਜ਼ ਸਾਹਮਣੇ। ਜੋ ਬੋਲੇ ਸੋ ਨਿਰਭੈ।
ਲਾਈਵ ਉੱਥੇ ਕੀਤਾ ਸੀ।
शंभूक से राही, देख सिकंदर ना बनियो, देख सिकंदर ना बनियो। वाल्मीकि भगवान से डरना और किसी से ना डरियो। बनियो मुनि शंभूक से राही, देख सिकंदर ना बनियो। ਮਹਾਮੁਨੀ ਸ਼ੰਭੂਕ ਬਣਨਾ ਹੈ। ਜਿਨ੍ਹਾਂ ਦੇ ਦਿਲ ਦੇ ਵਿੱਚ ਦਇਆ, ਪਿਆਰ, ਮੁਹੱਬਤ, ਸਿਕੰਦਰ ਨਹੀਂ ਜਿਹਦੇ ਚ ਹੰਕਾਰ ਭਰਿਆ ਪਿਆ ਸੀ, ਜਿਹਦੇ ਮਨ ਚ ਪਾਪ ਭਰਿਆ ਪਿਆ ਸੀ। ਸਿਕੰਦਰ ਵਰਗੇ ਨਹੀਂ ਬਣਨਾ, ਮਹਾਮੁਨੀ ਸ਼ੰਭੂਕ ਵਰਗੇ ਬਣਨਾ। वाल्मीकि भगवान से डरना और किसी से ना डरियो, और किसी से ना डरियो। बनियो मुनि शंभूक से राही, देख सिकंदर ना बनियो, देख सिकंदर ना बनियो। बनना रहोगे आधी रे, आधी रे, आवाज प्रभु की लाठी रे, आवाज प्रभु की लाठी रे। ਬਹੁਤ ਬਹੁਤ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਹਰਭਜਨ ਸਿੰਘ ਜੀ ਸਾਹਿਬ ਇੱਥੇ ਪਹੁੰਚੇ ਹੈ। ਐਮਐਲਏ ਸਾਹਿਬ ਜਸਵੀਰ ਸਿੰਘ ਜੀ ਸੰਧੂ ਸਾਹਿਬ ਪਹੁੰਚੇ ਹੈ। ਬਹੁਤ ਸਤਿਕਾਰਯੋਗ ਸਾਡੇ ਮੰਤਰੀ ਸਾਹਿਬ, ਬੈਠ ਜਾਓ ਜੀ, ਬੈਠ ਜਾਓ। ਔਰ ਸਾਡੇ ਰਵਿੰਦਰ ਹੰਸ ਸਾਹਿਬ, ਰਵਿੰਦਰ ਹੰਸ ਜੀ, ਉਹ ਵੀ ਇੱਥੇ ਪਹੁੰਚੇ ਹੈ। ਸੋਨੀਆ ਮਾਨ ਜੀ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਪਹੁੰਚੇ ਜੀ।
ਵਾਲਮੀਕੀ ਸਥਲ ਦੇ ਉੱਤੇ ਆਏ ਹੋ, ਭਗਵਾਨ ਜੀ ਦਾ ਪ੍ਰਗਟ ਦਿਵਸ ਦੇ ਉੱਤੇ ਨਤਮਸਤਕ ਹੋਣ ਦੇ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪੰਜਾਬ ਦੀਆਂ ਸੰਗਤਾਂ ਨੂੰ?
ਅੱਜ ਸਾਡੇ ਵਾਸਤੇ ਬਹੁਤ ਵਡਭਾਗਾ ਦਿਨ ਆ ਕਿ ਅਸੀਂ ਵਾਲਮੀਕ ਤੀਰਥ ਦੇ ਉੱਤੇ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਨਤਮਸਤਕ ਹੋਣ ਪਹੁੰਚੇ ਹਾਂ। ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਹਲਕਾ ਬਾਬਾ ਬਕਾਲਾ ਸਾਹਿਬ ਤੋਂ ਸਰਦਾਰ ਬਲਬੀਰ ਸਿੰਘ ਜੀ ਟੌਂਗ ਸਾਹਿਬ, ਸਾਡੇ ਅੰਮ੍ਰਿਤਸਰ ਵੈਸਟ ਤੋਂ ਐਮਐਲਏ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ, ਸਾਡੇ ਰਾਜਾ ਸਾਂਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਜੀ, ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਰਿੰਟੂ ਜੀ, ਸਾਡੇ ਐਮਐਲਏ ਸਰਦਾਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਸਾਡੇ ਰਵਿੰਦਰ ਹੰਸ ਜੀ, ਵੱਖ-ਵੱਖ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਅੱਜ ਨਤਮਸਤਕ ਹੋਣ ਆਏ ਨੇ। ਸੋ ਅਸੀਂ ਅੱਜ ਆਸ਼ੀਰਵਾਦ ਪ੍ਰਾਪਤ ਕਰਨ ਆਏ ਆ ਭਗਵਾਨ ਵਾਲਮੀਕ ਜੀ ਦਾ ਕਿ ਉਹ ਇਸ ਤਰ੍ਹਾਂ ਹੀ ਸਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਅਸੀਂ ਆਪਣੇ ਕੰਮਕਾਰ ਜਿਹੜੇ ਆ ਸੱਚੀ ਸੇਵਾ ਭਾਵਨਾ ਦੇ ਨਾਲ ਨਿਮਰਤਾ ਦੇ ਵਿੱਚ ਰਹਿ ਕੇ ਆਪਣੇ ਕੰਮਕਾਰ ਕਰੀਏ। ਅੱਜ ਦਾ ਇਸ ਸਮਾਗਮ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹੁੰਚਣਾ ਸੀਗਾ, ਕੁਝ ਜ਼ਰੂਰੀ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ। ਸੋ ਅੱਜ ਉਹਨਾਂ ਵੱਲੋਂ, ਸਾਡੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਅੱਜ ਭਗਵਾਨ ਵਾਲਮੀਕ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਸਮੂਹ ਦੇਸ਼ ਵਿਦੇਸ਼ ਦੇ ਵਿੱਚ ਵਸੀ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ।